ਬੇਸਿਕਲੀ ਅੱਜ ਜਿਹੜੀ ਅਸੀਂ ਅ, ਜਿਹੜੀ ਪੀਸੀ ਕਰ ਰਹੇ ਹਾਂ, ਇਹਦੇ 'ਚ ਜਿੱਦਾਂ ਸਾਡੇ ਐਸਐਸਪੀ ਸਾਹਿਬ ਦੀਪਕ ਪਾਰੇਖ ਸਰ ਦੀਆਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈ, ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਹਰ ਪੰਦਰਾਂ ਦਿਨ, ਮਹੀਨੇ ਬਾਅਦ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਰਿਗਾਰਡ ਦੇ ਵਿੱਚ ਅਸੀਂ ਅ, ਉੱਥੇ ਚੈਕਿੰਗ ਕਰਕੇ ਜਿੰਨੇ ਵੀ ਕੋਈ ਇਲੀਗਲ, ਵੈਸੇ ਤੇ ਸਾਰੇ ਹੀ ਚੈੱਕ ਕਰਦੇ ਹਾਂ, ਜਿਹਦੇ 'ਚ ਕੋਈ ਇਲੀਗਲ ਦਫ਼ਤਰ ਹੁੰਦੇ ਆ ਉਹਨਾਂ ਤੇ ਕਾਰਵਾਈ ਕਰਦੇ ਹਾਂ।
ਹੂੰ ਹੂੰ।
ਜਿਹੜੇ ਕੋਈ ਮਤਲਬ ਵੈਸੇ ਵੀ ਅਸੀਂ ਅ, ਜਿਹੜੇ ਲੀਗਲ ਇਮੀਗ੍ਰੇਸ਼ਨ ਵਾਲੇ ਆ, ਉਹਨਾਂ ਦੇ ਵੀ ਆਫਿਸਿਸ ਵਗੈਰਾ ਚੈੱਕ ਕਰਦੇ ਹਾਂ। ਅੱਜ ਜਿੱਦਾਂ ਸਾਡੇ ਕੋਲ C P ਸਤੱਤਰ ਦੇ ਵੀ ਇਨਫੋਰਮੇਸ਼ਨ ਸੀ, ਉਹਦੇ 'ਚ ਅਸੀਂ ਗਿਆਰਾਂ ਆਫਿਸਿਸ ਚੈੱਕ ਕੀਤੇ ਹੈ, ਜਿਹਦੇ ਵਿੱਚੋਂ ਪੰਜ ਆਥੋਰਾਈਜ਼ ਸੀਗੇ ਤੇ ਇੱਕ ਇਲੀਗਲ ਮਿਲਿਆ ਅ, ਜਿਹੜਾ ਹੈਗਾ ਐਸ ਟੀ ਜੀ, ਜਿਹਦੇ ਵਿੱਚ ਅਸੀਂ F I R number ਉਨਾਹਠ under section ਚੌਵੀ Immigration Act P S phase ਗਿਆਰਾਂ S H O ਗਿਆਰਾਂ ਫੇਜ਼ ਵੱਲੋਂ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਪਿਊਸ਼ ਡੋਗਰਾ, ਅ, ਸੁਰਿੰਦਰ ਕੁਮਾਰ, ਅ, ਜ- ਜਾਨੀਪੁਰ ਜੰਮੂ ਦਾ ਰਹਿਣ ਵਾਲਾ ਬੰਦਾ ਹੈ, ਉਹਦੇ ਤੇ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ।
ਸਰ, ਇਹਦੇ ਵਿੱਚ ਅ, ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਅ, ਪਿਊਸ਼ ਡੋਗਰੇ ਦੀ ਅਰੈਸਟ ਹੋਈ ਹੈ।
ਤੇ ਸਰ, ਕੀ ਡਾਕੂਮੈਂਟ ਵਗੈਰਾ ਮਿਲੇ ਇਹਨਾਂ ਕੋਲ ਕੁਝ ਫੇਕ ਡਾਕੂਮੈਂਟ?
ਇਹਨਾਂ ਕੋਲ ਜਿਹੜੇ ਪਾਸਪੋਰਟ ਵਗੈਰਾ, ਜਿਹੜੇ ਜਦੋਂ ਜਿਹਦੇ ਵੀ ਆਫਿਸ, ਕਿਉਂਕਿ ਪਾਸਪੋਰਟ ਇੱਕ ਇਹੋ ਜਿਹਾ ਡਾਕੂਮੈਂਟ ਹੈ ਜਿਹੜਾ ਕੋਈ ਵੀ ਆਪਾਂ ਅ, ਕਿਸੇ ਦਾ ਰੱਖ ਨਹੀਂ ਸਕਦੇ, ਇਹਨਾਂ ਕੋਲ ਰਿਕਵਰ ਕੀਤੇ ਹੈ।
ਕੋਈ ਲਾਇਸੈਂਸ ਵਗੈਰਾ ਚੈੱਕ ਕੀਤੇ ਵੀ ਇਹ ਇਮੀਗ੍ਰੇਸ਼ਨ ਦਾ ਲਾਇਸੈਂਸ ਸੀਗਾ ਜਾਂ ਕੇਵਲ ਆਈਲੈਟਸ ਵਗੈਰਾ ਕਰਾਉਣ ਦਾ ਲਾਇਸੈਂਸ ਸੀਗਾ ਇਹਨਾਂ ਕੋਲ?
ਇਹਦੇ ਇਹ ਜਿਹੜੀ, ਹਾਂਜੀ, ਇਹ ਸਾਰਾ ਟੋਟਲ ਵੀ ਇਹਦੇ ਕੋਲ ਕੰਸਲਟੈਂਸੀ ਹੈ, ਇਮੀਗ੍ਰੇਸ਼ਨ ਕਰਨ ਦੇ ਇਹਦੇ ਕੋਲ ਪਾਵਰ ਹੈ ਜਾਂ ਟਿਕਟਿੰਗ ਦੀ ਪਾਵਰ ਹੈ। ਤਿੰਨ ਤਰ੍ਹਾਂ ਦੇ ਲਾਇਸੈਂਸ ਹੁੰਦੇ ਆ, ਜਿਹਦੇ ਕਰਕੇ ਅਸੀਂ ਟੋਟਲ ਹੀ ਚੈੱਕ ਚੈਕਿੰਗ ਕੀਤੀ ਹੈ। ਪਰ ਇਹ ਰੂਟੀਨ ਵਾਈਜ਼ ਹੈ, ਅ, ਜਿਵੇਂ ਮਹੀਨੇ 'ਚ ਪੰਦਰਾਂ ਵੀਹਾਂ ਦਿਨਾਂ 'ਚ ਜਦੋਂ ਵੀ ਸਾਨੂੰ ਮੌਕਾ ਮਿਲਦਾ ਹੈ, ਉਹਦੇ ਵਿੱਚ ਕਰਦੇ ਹਾਂ।
ਬੱਲ ਸਾਹਿਬ, ਇਹ ਕਿਹੜੇ ਕੰਟਰੀ ਦਾ ਵੀਜ਼ਾ ਲਾਉਣ ਦਾ ਝਾਂਸਾ ਦਿੰਦੇ ਸਨ ਕੋਈ?
ਇਮੀਗ੍ਰੇਸ਼ਨ।
ਇਹ ਸਰ, ਇਹ ਮਤਲਬ ਵੈਸੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਰਿਹਾ ਵੀ ਪੰਜਾਬੀਆਂ ਨੂੰ ਤੇ ਭਾਵੇਂ ਤੁਸੀਂ ਕਿਤੇ ਲਈ ਵੀ ਭੇਜ ਦਿਓ ਤੇ ਉਹਦੇ ਲਈ ਵੀ ਜਾਣ ਲਈ ਤਿਆਰ ਰਹਿੰਦੇ ਆ।
ਹੂੰ ਹੂੰ।
ਇਹਦੇ 'ਚ ਅ- ਜ਼ਿਆਦਾਤਰ ਲੋਕ ਕੈਨੇਡਾ, ਅਮਰੀਕਾ ਤੇ ਵੈਸਟ ਇਹਦੇ ਇੰਗਲੈਂਡ ਤੇ।